ਖਰੜ ਦੇ ਸੀਏ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਮਿਲੀ ਜਦੋਂ ਨਿਹੰਗ ਬਾਣੇ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਦੀ ਤਲਾਸ਼ੀ ਦਰਮਿਆਨ ਉਹਨਾਂ ਕੋਲ ਤਿੰਨ ਪਿਸਤੌਲਾਂ ਤਿੰਨ ਸੌ ਪੰਦਰਾਂ ਬੋਰ ਦੀਆਂ ਮਿਲੀਆਂ। ਮੁੱਢਲੀ ਪੁੱਛਗਿੱਛ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਇਹ ਪਿਸਤੌਲ ਕਿਸੇ ਤੀਜੇ ਬੰਦੇ ਦੇ ਕਹਿਣ ਤੇ ਲੈ ਕੇ ਆਏ ਸੀ। ਐਸਪੀ Jyoti yadav ਵੱਲੋਂ ਦੱਸਿਆ ਗਿਆ। ਇੱਕ ਗੁਪਤ ਸੂਚਨਾ ਦੇ ਆਧਾਰ ਤੇ ਭਾਗੋ ਮਾਜਰਾ ਟੋਲ ਪਲਾਜ਼ਾ ਤੇ ਨਾਕਾ ਲਾਇਆ ਹੋਇਆ ਸੀ, ਜਿਸ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਵਿੱਚੋਂ ਇੱਕ ਦੀ ਉਮਰ ਸਤਾਰਾਂ ਸਾਲ ਤੇ ਦੂਜੇ ਦੀ ਉਮਰ ਇੱਕੀ ਸਾਲ ਦੱਸੀ ਜਾ ਰਹੀ ਹੈ, ਜੋ ਕਿ ਨਿਹੰਗ ਬਾਣੇ ਦੇ ਵਿੱਚ ਮੌਕੇ ਤੋਂ ਪਕੜੇ ਗਏ। ਇੱਕ ਦਾ ਨਾਮ ਆਕਾਸ਼ਦੀਪ, ਜਿਸ ਦੀ ਉਮਰ ਇੱਕੀ ਸਾਲ, ਉਹ ਤਲਵੰਡੀ ਜੱਲੇ ਖਾਨ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਅਤੇ ਦੂਸਰੇ ਦੀ ਉਮਰ ਸਤਾਰਾਂ ਸਾਲ ਹੈ, ਜੋ ਕਿ ਜੁਗ ਲਾਈਨ ਦੱਸਿਆ ਜਾ ਰਿਹਾ ਅਤੇ ਅੰਮ੍ਰਿਤਸਰ ਦੇ ਵਿੱਚ ਨਿਹੰਗਾਂ ਦੇ ਡੇਰੇ ਦੇ ਘੋੜਿਆਂ ਦੀ ਸੇਵਾ ਕਰਦਾ ਹੈ। ਉਸ ਦੇ ਦੱਸਣ ਮੁਤਾਬਿਕ ਉਸ ਨੂੰ ਛੇ ਹਜ਼ਾਰ ਛੇ ਸੌ ਰੁਪਏ ਯੂਪੀ ਮੇਰਠ ਤੋਂ ਪਿਸਤੌਲਾਂ ਲੈ ਕੇ ਆਉਣ ਲਈ ਮਿਲਿਆ ਸੀ, ਜਿਸ ਤੇ ਉਹ ਲਿਆ ਕੇ ਉਸ ਬੰਦੇ ਨੂੰ ਦੇਣੀਆਂ ਸੀ, ਜੋ ਕਿ ਹਜੇ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਇਸ ਨੂੰ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲੈ ਲਿਆ ਹੈ ਅਤੇ ਹੋਰ ਪੁੱਛਗਿੱਛ ਪੁਲਿਸ ਕਰੂਗੀ ਵੀ ਇਸ ਤੋਂ ਪਹਿਲਾਂ ਵੀ ਇਸ ਨੇ ਕੋਈ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਦਿੱਤਾ।
ਸੀਆਈਏ ਸਟਾਫ ਨੂੰ ਇੱਕ ਇਤਲਾ ਮਿਲੀ ਸੀਗੀ ਕਿ ਕੋਈ ਅ, ਦੋ ਪਰਸਨ ਹੈ ਜੋ ਇਲੀਗਲ ਵੈਪਨ ਕੀ ਸਮਗਲਿੰਗ ਕਰਦੇ ਹੋ ਸਕਦੇ ਹਨ। ਤਾਂ ਜਦੋਂ ਸਾਨੂੰ ਇਹ ਇਤਲਾ ਮਿਲੀ ਤੇ ਸਾਡੀ ਟੀਮ ਨੇ ਅ, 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 ਟੋਲ ਪਲਾਜ਼ਾ ਭਾਗੋ ਮਾਜਰਾ ਨੇੜੇ ਇੱਕ ਨਾਕਾ ਲਾਇਆ ਉਹ ਤੇ ਫਿਰ ਦੋ ਪਰਸਨ ਜਿਹੜੇ ਕਿ ਨਿਹੰਗ ਸੀਗੇ, ਉਹਨਾਂ ਦੇ ਕੋਲੋਂ ਤਿੰਨ ਤਿੰਨ ਸੌ ਪੰਦਰਾਂ ਬੋਰ ਦੀ ਪਿਸਟਲਸ ਉਹਨਾਂ ਦੇ ਕੋਲੋਂ ਰਿਕਵਰ ਹੋਈ। ਅ, ਫਿਰ ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇੱਕ ਜੋ ਪਰਸਨ ਸੀਗਾ ਉਹ ਜੁਵੈਨਾਈਲ ਹੋਣ ਕਾਰਨ ਅ, ਉਹਨੂੰ ਫਿਰ ਅਸੀਂ ਜੁਵੈਨਾਈਲ ਜਸਟਿਸ ਬੋਰਡ ਦੇ ਸਾਹਮਣੇ ਪੇਸ਼ ਕਰਾ ਕੇ ਉਹਨੂੰ ਫਿਰ ਅਸੀਂ ਕਰੈਕਟਿਵ ਹੋਮ ਭੇਜਿਆ। ਤੇ ਦੂਜਾ ਜੋ ਪਰਸਨ ਸੀਗਾ ਉਹਦਾ ਨਾਂ ਆਕਾਸ਼ਦੀਪ ਅ, ਹੈਗਾ, ਜੋ ਪਿੱਛੋਂ ਤਲਵੰਡੀ ਜੱਲੇ ਖਾਨ ਅ, ਦਾ ਰਹਿਣ ਵਾਲਾ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਇਹ ਦੋਨੋਂ ਪਰਸਨ ਨਿਹੰਗ ਅ, ਸੀਗੇ ਤੇ ਅ, ਦੋਨੋਂ ਹੀ ਪਰਸਨ ਯੂਪੀ ਦੇ ਮੇਰਠ ਤੋਂ ਇਹ ਇਲੀਗਲ ਵੈਪਨ ਨੂੰ ਲੈ ਕੇ ਆ ਰਹੇ ਸੀਗੇ। ਜੋ ਇਨੀਸ਼ੀਅਲ ਪੁੱਛਗਿੱਛ ਦੇ ਹਿਸਾਬ ਨਾਲ ਜੋ ਸਾ- ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਕਿਸੇ ਨੇ ਛਿਆਹਠ ਲੱਖ ਛਿਆਹਠ ਹਜ਼ਾਰ ਰੁਪਏ ਦਿੱਤੇ ਸੀਗੇ ਤੇ ਇਹ ਤਿੰਨ ਪਿਸਟਲ ਲੈ ਕੇ ਆਏ ਹੈ। ਤੇ ਹੁਣ ਜੋ ਅੱਗੇ ਦੀ ਤਫਤੀਸ਼ ਹੈ, ਉਹ ਪਰਸਨ ਜਿਹਨੇ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਜਿਨ੍ਹਾਂ ਜਿਹਨੇ ਆ ਤਿੰਨ ਵੈਪਨ ਮੰਗਾਏ, ਉਹਦਾ ਇੱਕ ਪਤਾ ਕਰਨਾ ਕਿ ਉਹ ਬੰਦੇ ਨੇ ਕਿਉਂ ਇਹਨਾਂ ਤੋਂ ਮੰਗਾਏ ਸੀਗੇ। ਤੇ ਦੂਜੀ ਜਿਹੜੀ ਗੱਲ ਹੈਗੀ, ਅ, ਇਹਨਾਂ ਦੇ ਦੱਸਣ ਮੁਤਾਬਿਕ ਇਹ ਆਪਣੇ ਪਰਸਨਲ ਇਸਤੇਮਾਲ ਦੇ ਲਈ ਇਹ ਵੈਪਨ ਲੈ ਕੇ ਆਏ ਤੇ ਅੱਗੇ ਕੋਈ ਔਰ ਕ੍ਰਾਈਮ ਦਾ ਐਜ਼ ਸੱਚ ਇਹਨਾਂ ਦਾ ਕੋਈ ਮੋਟਿਵ ਨਹੀਂ ਸੀਗਾ। ਬਟ ਕਿਉਂਕਿ ਹਜੇ ਅ, ਉਹ ਦੂਜਾ ਤੀ- ਤੀਜਾ ਪਰਸਨ ਜਿਹਨੇ ਵੈਪਨ ਮੰਗਾਏ ਸੀਗੇ, ਉਹਦਾ ਹਜੇ ਅ, ਅ, ਪਤਾ ਕਰਨਾ ਬਾਕੀ ਹੈਗਾ ਤੇ ਹੋਰ ਅਗਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੋਣੀ ਅ, ਪਾਂ- ਪਾਈ ਜਾਂਦੀ ਹੈ ਤੇ ਫਿਰ ਉਹ ਅਸੀਂ ਪ੍ਰੈਸ ਨਾਲ ਅ, ਅਸੀਂ ਸ਼ੇਅਰ ਕਰ ਦਾਂਗੇ।
ਇਹ ਰਹਿਣੇ ਵਾਲੇ ਕਿੱਥੋਂ ਦੇ ਆ ਜੀ?
ਇੱਕ ਫਿਰੋਜ਼ਪੁਰ ਦਾ ਜੀ ਆਕਾਸ਼ਦੀਪ ਤੇ ਦੂਜਾ ਪਰਸਨ ਜੁਵੈਨਾਈਲ ਹੈਗਾ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੋਈ ਸਾਹਮਣੇ ਆਇਆ ਵੀ ਜਿਹੜਾ ਥਰਡ ਪਰਸਨ ਉਹ ਕਿੱਥੋਂ ਦਾ?
ਨਹੀਂ ਨਹੀਂ, ਹਜੇ ਨਹੀਂ ਆਇਆ ਹੈਗਾ। ਬਸ ਅ, ਇਹਨਾਂ ਨੂੰ ਪੈਸੇ ਮਿਲੇ ਹੈ ਤੇ ਇਹਨਾਂ ਨੇ ਜੋ ਅ, ਆਗੇ ਪੇਮੈਂਟ ਕੀਤੀ ਹੈਗੀ, ਉਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਹੀ ਪਤਾ ਲੱਗ ਸਕਦਾ ਹੈਗਾ।
ਕਰ ਲਓ ਕੋਈ ਪੁਰਾਣਾ ਰਿਕਾਰਡ ਇਨਕਾ ਕ੍ਰਿਮੀਨਲ?
ਅ, ਨਹੀਂ, ਹਜੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇੱਕ ਤਾਂ ਅ, ਸਤਾਰਾਂ ਸਾਲ ਕੁਝ ਮਹੀਨੇ ਦੇ ਇੱਕ ਦੀ ਏਜ ਹੈਗੀ ਤੇ ਦੂਜਾ ਪਰਸਨ ਇੱਕ ਇੱਕੀ ਸਾਲ ਦਾ ਹੈਗਾ ਤੇ ਦੋਨੋਂ ਹੀ ਨਿਹੰਗ ਸਿੱਖ ਹੈ ਤੇ ਅ, ਅਪ- ਇੱਕ ਡੇਰਾ ਅੰਮ੍ਰਿਤਸਰ ਦੇ ਨੇੜੇ ਇੱਕ ਡੇਰਾ ਹੈਗਾ, ਉੱਥੇ ਅ, ਘੋੜਿਆਂ ਦੀ ਸਾਂਭ ਅ, ਕਰਨ ਵਾਸਤੇ ਉੱਥੇ ਆਪਣਾ ਉਹ ਦੇਖ ਰੇਖ ਕਰ ਰਹੇ ਸੀਗੇ ਤੇ ਕੋਈ ਕ੍ਰਿਮੀਨਲ ਹਿਸਟਰੀ ਐਜ਼ ਸੱਚ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ।
ਮੈਡਮ, ਪੇਮੈਂਟ ਮੋਡ ਕੀ ਸੀ ਇਹਨਾਂ ਦਾ, ਜਿਹੜਾ ਕੈਸ਼ ਦਿੱਤਾ ਗਿਆ ਉਹ?
ਇਹ ਲੈ ਕੇ ਕੈਸ਼ ਲੈ ਕੇ ਗਏ ਸੀਗੇ, ਬਟ ਜਿਹੜਾ ਕਿ ਉੱਥੇ ਖਰੀਦ ਇਹਨਾਂ ਨੇ ਕੀਤੀ ਮੇਰਠ ਤੋਂ, ਉੱਥੇ ਇਹਨਾਂ ਨੇ ਕੁਝ ਪੇਮੈਂਟ ਯੂਪੀਆਈ ਰਾਹੀਂ ਵੀ ਕੀਤੀ ਹੈ। ਤੋ ਜਿਸ ਤੋਂ ਬਾਏ ਕੀਤਾ ਹੈਗਾ ਔਰ ਜਿਹਨੇ ਅ, ਖਰੀਦ ਕਰਾਈ ਹੈ, ਉਹ ਦੋਨੋਂ ਪਰਸਨ ਮਿਲ ਜਾਏਂਗੇ ਤਾਂ ਪੂਰਾ ਦਾ ਪੂਰਾ ਜੋ ਇਹ ਇਲੀਗਲ ਵੈਪਨ ਦੀ ਸਮਗਲਿੰਗ ਵਾਲਾ ਇੱਕ ਨੈਟਵਰਕ ਹੈਗਾ, ਉਹ ਪਤਾ ਲੱਗ ਜਾਏਗਾ।
ਕਿੰਨੇ ਦਿਨ ਦਾ ਰਿਮਾਂਡ?
ਇੱਕ ਆਕਾਸ਼ਦੀਪ ਦਾ ਸਾਡੇ ਕੋਲ ਇੱਕ ਦਿਨ ਦਾ ਰਿਮਾਂਡ ਮਿਲਿਆ। ਅੱਜ ਉਹਦੇ ਅ, ਜ- ਅ, ਅੱਜ ਉਹਨੂੰ ਪੇਸ਼ ਕਰਾਇਆ ਗਿਆ ਸੀਗਾ ਤੇ ਉਹਨੂੰ ਇਹ ਪੁਲਿਸ ਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿਹੜੀ ਨਿਹੰਗ ਜਥੇਬੰਦੀ ਨਾਲ ਸੰਬੰਧ ਰੱਖਦੇ ਹੋ?
ਉਹ ਅਸੀਂ ਅ, ਬਾਅਦ ਚ ਸ਼ੇਅਰ ਕਰਦੇ ਕਿਉਂਕਿ ਪਰਸਨਲ ਯੂਜ਼ ਦੇ ਲਈ ਲਾਏ ਸੀਗੇ ਤੇ ਜਥੇਬੰਦੀ ਦਾ ਐਜ਼ ਸੱਚ ਕੋਈ ਇਹਦੇ ਵਿੱਚ ਰੋਲ ਨਹੀਂ ਹੈਗਾ।